ਆਪਣੀ ਸੱਚੀ ਸਕਿਨ ਉਨੀ ਸੋਹਣੀ ਨਹੀਂ ਜਿੰਨੀ ਆਪਣੇ ਮਾਂ ਪਿਓ ਦੀ ਸੀ, ਹਨਾ।
ਹੂੰ
ਉਹਨਾਂ ਨੇ ਕੀ ਕੀਤਾ? ਕੁਛ ਨਹੀਂ ਕੀਤਾ। ਉਹਨਾਂ ਨੇ ਚੰਗਾ ਖਾਧਾ, ਚੰਗਾ ਪਾਇਆ ਤੇ ਚੰਗਾ ਸੋਚਿਆ।
ਹੂੰ
ਸਭ ਤੋਂ ਵੱਡੀ ਚੀਜ਼ ਆ ਜਿਹੜੀ ਸੋਚ ਤੁਹਾਡੀ ਵਧੀਆ ਹੋਣੀ ਚਾਹੀਦੀ ਹੈ ਨਾ।
ਹੂੰ ਹੂੰ
ਹੁਣ ਆਪਾਂ ਕੀ ਆ, ਆਪਾਂ ਸਾਰੇ ਭੱਜਦੇ ਪਏ ਆ, ਹਨਾ।
ਹੂੰ
ਆਪਾਂ ਨੂੰ ਹੁੰਦਾ ਕਿ ਮੈਂ ਸੱਚੀ, ਮਤਲਬ ਮੈਨੂੰ ਐਂ ਲੱਗਦਾ ਹੁੰਦਾ ਵੀ ਬੰਦੇ ਦਾ ਨਾ ਦਿਨ 'ਚ ਜੇ ਉਹਦੇ ਕੋਲੇ ਮਤਲਬ ਦਿਨ ਰਾਤ ਦੇ ਚੌਵੀ ਘੰਟੇ ਨੇ, ਉਹਦੇ ਦੋ ਤਿੰਨ ਘੰਟੇ ਤਾਂ ਇਸੇ ਸੋਚ 'ਚ ਲੰਘਦੇ ਹੁੰਦੇ ਆ ਵੀ ਮੈਂ ਦੂਜਿਆਂ ਨੂੰ ਕਿਵੇਂ ਵਧੀਆ ਦਿਖਾਂ, ਹਨਾ।
ਬਿਲਕੁਲ, ਹਾਂ।
ਤੁਸੀਂ ਕਿਸੇ ਨੂੰ ਜਾ ਕੇ ਮਿਲਦੇ ਹੋ, ਉਹ ਤੁਹਾਨੂੰ ਪਹਿਲੀ ਗੱਲ ਇਹ ਕਹੂਗਾ, ਤੇਰਾ ਰੰਗ ਅੱਗੇ ਨਾਲੋਂ ਸਾਫ਼ ਹੋ ਗਿਆ, ਤੂੰ ਅੱਗੇ ਨਾਲੋਂ ਪਤਲਾ ਹੋ ਗਿਆ, ਤੂੰ ਅੱਗੇ ਨਾਲੋਂ ਮੋਟਾ ਹੋ ਗਿਆ, ਤੇਰਾ ਰੰਗ ਅੱਗੇ ਨਾਲੋਂ ਥੋੜ੍ਹਾ ਜਿਹਾ ਕਾਲਾ ਹੋ ਗਿਆ, ਹਨਾ।
ਹੂੰ ਹੂੰ
ਤੇ ਉਹ ਬੰਦੇ ਦਾ ਆਪਣਾ ਓਪੀਨੀਅਨ ਆ, ਪਰ ਅਸੀਂ ਤੁਹਾਨੂੰ ਪਤਾ ਉਹਨੂੰ ਜਦ ਹੀ ਆਪਣੇ ਆਪ ਤੇ ਲਾਗੂ ਕਰਨ ਲੱਗ ਜਾਂਦੇ ਹਾਂ।
ਹੂੰ
ਤੇ ਤੁਸੀਂ ਦਿਨ 'ਚ ਦਸ ਲੋਕਾਂ ਨੂੰ ਮਿਲੋਗੇ, ਦਸ ਲੋਕਾਂ ਦਾ ਓਪੀਨੀਅਨ ਤੁਸੀਂ ਨਹੀਂ ਨਾ ਆਪਣੇ ਆਪ ਤੇ ਲਾਗੂ ਕਰ ਸਕਦੇ। ਫਿਰ ਮੈਨੂੰ ਲੱਗਦਾ ਹੁੰਦਾ ਵੀ ਦਸਾਂ 'ਚੋਂ ਇੱਕ ਦੀ ਵੀ ਕੀ ਲੋੜ ਆ ਤੁਹਾਨੂੰ।
ਹੂੰ
ਮੈਂ ਇੱਕ ਇੰਟਰਵਿਊ ਸੁਣੀ ਸੀ, ਫਿਰ ਮੈਂ ਉਹਦੇ ਤੇ ਇੱਕ ਆਰਟੀਕਲ ਵੀ ਲਿਖਿਆ ਸੀ। ਇੱਕ ਸੀਰੀਅਲ ਆਉਂਦਾ ਹੁੰਦਾ ਅਨੁਪਮਾ, ਹਨਾ, ਉਹਦੀ ਜਿਹੜੀ ਲੀਡ ਐਕਟਰੈਸ ਆ ਉਹਨੇ ਲਿਖਿਆ ਸੀਗਾ ਕਿ ਜਿਹੜੀਆਂ ਲੇਡੀਜ਼ ਨੇ, ਹਨਾ, ਉਹਨਾਂ ਤੇ ਸੋਹਣੇ ਬਣ ਕੇ ਰਹਿਣ ਦਾ ਪ੍ਰੈਸ਼ਰ ਕਿੰਨਾ ਜ਼ਿਆਦਾ, ਜਿਹੜਾ ਕਿ ਸ਼ਾਇਦ ਮੇਲ ਤੇ ਨਹੀਂ ਹੈਗਾ, ਹਨਾ।
ਹੂੰ ਹੂੰ ਹੂੰ
ਉਹਦੇ 'ਚ ਉਹਨੇ ਲਿਖਿਆ ਸੀ ਕਿ ਬੱਚੇ ਹੋਣ ਤੋਂ ਬਾਅਦ ਵੀ ਤੁਸੀਂ ਆਪਣੀ ਫਿਗਰ ਮੇਨਟੇਨ ਕਰਨੀ ਹੁੰਦੀ ਆ, ਤੁਸੀਂ ਓਨੇ ਹੀ ਸੋਹਣੇ ਰਹਿਣਾ ਹੁੰਦਾ।
ਹੂੰ
ਇੰਨੀਆਂ ਚੀਜ਼ਾਂ ਚੋਂ ਲੰਘਣ ਤੋਂ ਬਾਅਦ ਵੀ, ਮੰਨ ਲਓ ਕਿ ਲੇਡੀਜ਼ ਪੀਰੀਅਡ ਚੋਂ ਲੰਘਦੀਆਂ ਨੇ, ਮੀਨੋਪੌਜ਼ ਚੋਂ ਲੰਘਦੀਆਂ ਨੇ, ਬਹੁਤ ਸਾਰੇ ਹਾਰਮੋਨਲ ਚੇਂਜਿਸ ਤੁਹਾਡੇ 'ਚ ਆਉਂਦੇ ਆ, ਤੁਹਾਡੇ ਵਾਲ ਝੜਦੇ ਆ, ਉਹ ਚਿੱਟੇ ਵੀ ਬੰਦਿਆਂ ਦੇ ਮੁਕਾਬਲੇ ਜਲਦੀ ਹੋਣਗੇ, ਹਨਾ।
ਹੂੰ ਹੂੰ
ਤੁਹਾਨੂੰ ਝੁਰੜੀਆਂ ਵੀ ਛੇਤੀ ਪੈਂਦੀਆਂ ਨੇ ਕਿਉਂਕਿ ਤੁਸੀਂ ਦੋ ਜਾਂ ਤਿੰਨ ਤੁਹਾਡੀਆਂ ਡਿਲੀਵਰੀਜ਼ ਹੋ ਚੁੱਕੀਆਂ ਹੁੰਦੀਆਂ ਨੇ, ਹਨਾ। ਉਸ ਤੋਂ ਬਾਅਦ ਤੁਹਾਡੇ ਤੇ ਕੰਮ ਦਾ ਸਟ੍ਰੈਸ ਬੰਦੇ ਦੇ ਮੁਕਾਬਲੇ ਜ਼ਿਆਦਾ ਹੁੰਦਾ ਵੀ ਤੁਸੀਂ ਘਰ ਵੀ ਸੰਭਾਲ ਰਹੇ ਹੋ, ਤੁਸੀਂ ਬਾਹਰ ਵੀ।
ਹੂੰ
ਤੇ ਉਹ ਕਹਿੰਦੀ ਕਿ ਜਿਹੜੀਆਂ ਇੰਡਸਟਰੀ 'ਚ ਲੇਡੀਜ਼ ਨੇ ਉਹਨਾਂ ਤੇ ਉਹ ਪ੍ਰੈਸ਼ਰ ਜੇ ਆਮ ਆਪਾਂ ਗੱਲ ਕਰੀਏ ਤਾਂ ਉਹ ਤਾਂ ਡਬਲ ਟ੍ਰਿਪਲ ਹੁੰਦਾ, ਹਨਾ।
ਹੂੰ
ਚਲੋ ਮੰਨ ਲਿਆ ਇੰਡਸਟਰੀ ਦੀ ਲੋੜ ਆ, ਉਹਨਾਂ ਨੇ ਉਹ ਕਰਨਾ ਹੀ ਕਰਨਾ ਕਿ ਜੇ ਉਹ ਬ- ਬੰਦਾ ਸੋਹਣਾ ਹੋਊਗਾ ਤਾਂ ਉਹਨੂੰ ਸੋਹਣੇ ਚਾਂਸ ਮਿਲ ਜਾਣਗੇ ਜ਼ਿੰਦਗੀ 'ਚ, ਨਾ। ਪਰ ਸਾਨੂੰ ਜਿਹੜੇ ਅਸੀਂ ਉਹਨਾਂ ਨੂੰ ਕਾਪੀ ਕਰ ਰਹੇ ਹਾਂ ਕਿ ਸਾਨੂੰ ਵੀ ਇੰਨੀ ਜ਼ਿਆਦਾ ਲੋੜ ਆ ਵੀ ਜੇ ਮੈਂ ਕਹਾਂ ਕਿ ਫਲਾਣੇ ਬੰਦਾ ਇੰਨਾ ਜ਼ਿਆਦਾ ਸੋਹਣਾ ਲੱਗ ਰਿਹਾ ਸੀ, ਉਹ ਫਲਾਣੇ ਸੈਲੂਨ ਤੋਂ ਕਰਲਸ ਪਵਾ ਕੇ ਆਇਆ, ਉਹ ਉਸ ਵਿਆਹ ਤੇ ਫਲਾਣੀ ਜਗ੍ਹਾ ਤੋਂ ਤਿਆਰ ਹੋ ਕੇ ਆਇਆ, ਜਾਂ ਜੇ ਕਿਸੇ ਕੋਲ, ਮਤਲਬ ਮੈਂ ਤਾਂ ਹੈਰਾਨ ਰਹਿ ਜਾਂਦੀ ਹਾਂ ਵੀ ਕਹਿੰਦੇ ਲੱਖਾਂ 'ਚ ਵੀ ਚੀਜ਼ਾਂ ਜਿਹੜੀਆਂ ਇੱਦਾਂ ਦੇ ਫਾਊਂਡੇਸ਼ਨ ਲੱਖਾਂ 'ਚ ਵੀ ਆ ਰਹੇ ਨੇ ਨਾ, ਵੀ ਕੀ ਸਾਡਾ ਵੀ ਉਹਨੂੰ ਕਾਪੀ ਕਰਨਾ ਜ਼ਰੂਰੀ ਹੈ?
ਹੂੰ
ਜੇ ਸਾਡੀ ਲਾਈਫ ਦੇ ਚਾਰ ਘੰਟੇ ਵੀ ਦਿਨ 'ਚ ਇਹ ਚੀਜ਼ ਸੋਚ ਕੇ ਡਿਸਟਰਬ ਹੋ ਰਹੇ ਨੇ, ਮਤਲਬ ਚਾਰ ਘੰਟਿਆਂ ਦੀ ਜ਼ਿੰਦਗੀ ਤਾਂ ਗਵਾ ਲਈ।
ਤੁਸੀਂ ਇਹ ਦੇਖੋ, ਜਦੋਂ ਆਪਾਂ ਵਿਆਹ ਤੇ ਕਿਤੇ ਜਾਂਦੇ ਹਾਂ, ਜੇ ਜਿਹੜੇ ਲੋਕੀ ਜਿੱਦਾਂ ਸੈਲੂਨ ਵਗੈਰਾ ਤੋਂ ਤਿਆਰ ਹੋ ਕੇ ਆਉਂਦੇ ਨੇ ਨਾ, ਸੈਲੂਨਾਂ ਨੇ ਕਹਿੰਦੇ ਨੇ ਵੀ ਜ਼ਿਆਦਾ ਹੱਸਣਾ ਨਹੀਂਗਾ,
ਹੱਸਣਾ ਨਹੀਂ, ਤਰੇੜਾਂ ਪੈ ਜਾਣਗੀਆਂ।
ਕਰੈਕਸ ਆ ਜਾਣ, ਸੌਰੀ, ਕਿ ਕਰੈਕਸ ਆ ਜਾਣਗੇ ਨਾ। ਤੁਸੀਂ ਦੇਖੋ, ਸਾਰੇ ਵਿਆਹ 'ਚ ਰੋਬੋਟ ਬਣ ਕੇ ਘੁੰਮਦੇ ਰਹਿੰਦੇ ਨੇ। ਉਹ ਨਾ ਕੁਝ ਖਾਂਦੇ ਨੇ ਨਾ ਪੀਂਦੇ ਨੇ।
ਹੂੰ
ਇਦੋਂ ਬਾਅਦ ਉਹਨਾਂ ਨੇ ਮੂੰਹ ਨਹੀਂ ਖੋਲ੍ਹਣਾ ਹੁੰਦਾ ਹੈ ਕਿ ਮੇਰੇ ਮੇਕਅਪ 'ਚ ਕਰੈਕਸ ਆ ਜਾਣਗੇ। ਫਿਰ ਕੀ ਕਰਾਉਣਾ? ਵਿਆਹ ਤਾਂ ਇੰਜੋਏ ਕਰਨ ਲਈ ਹੁੰਦਾ ਆ, ਹੈ ਨਾ?
ਹੂੰ
ਜੇ ਸੋਹਣੇ ਲੱਗ ਕੇ ਵੀ ਤੁਸੀਂ ਹੱਸ ਕੇ ਨਾ ਦੇਖਿਆ, ਨਾਲੇ ਕਹਿੰਦੇ ਹੁੰਦੇ ਕਿ ਵੀ ਸਮਾਈਲ ਤੁਹਾਡਾ ਸਭ ਤੋਂ ਵਧੀਆ ਗਹਿਣਾ ਹੁੰਦਾ ਹੈ ਨਾ, ਜਾਂ ਤੁਹਾਡਾ ਜਿਹੜਾ ਕੌਨਫੀਡੈਂਸ ਆ ਉਹ ਤੁਸੀਂ ਆਪਣੀ ਸਮਾਈਲ 'ਚ ਕੈਰੀ ਕਰਦੇ ਹੋ, ਹੈ ਨਾ। ਫਿਰ ਜੇ ਤੁਸੀਂ ਮਤਲਬ ਅਹ, ਇੰਨਾ ਤਿਆਰ ਹੋ ਕੇ, ਇੰਨਾ ਪੈਸਾ ਲਾ ਕੇ ਵੀ ਉਸ ਚੀਜ਼ ਨੂੰ ਇੰਜੋਏ ਨਹੀਂ ਕੀਤਾ, ਤੇ ਫਿਰ ਫਾਇਦਾ ਹੀ ਕੀ ਆ, ਹਨਾ?
ਹਾਂ।
ਬਾਅਦ 'ਚ ਤੁਸੀਂ ਸਿਰਫ ਫੋਟੋਆਂ ਦੇਖ ਦੇਖ ਖੁਸ਼ ਹੁੰਦੇ ਰਹਿੰਦੇ ਹੋ ਕਿ ਮੈਂ ਕਿੰਨਾ ਸੋਹਣਾ, ਤੇ ਹਾਲਾਂਕਿ ਵਿਆਹ 'ਚ ਕੋਈ ਕਿਸੇ ਨੂੰ ਨਹੀਂ ਦੇਖ ਰਿਹਾ ਹੁੰਦਾ ਕਿ ਕੌਣ ਕਿੰਨਾ ਸੋਹਣਾ ਲੱਗ ਰਿਹਾ ਆ, ਹਨਾ।
ਹੂੰ।
ਇਹ ਇਕੱਲੀ ਮਤਲਬ ਇਹ ਨਹੀਂ ਕਿ ਮੈਂ ਸੋਹਣਾ ਲੱਗਾ, ਇਹ ਪਤਾ ਇਹ ਬਹੁਤ ਪੁੱਠੀ ਰੇਸ ਆ, ਮੈਂ ਸਭ ਤੋਂ ਸੋਹਣਾ ਲੱਗਾ, ਹਨਾ, ਮੈਂ ਮੇਰਾ ਕੰਮ ਸਭ ਤੋਂ ਵਧੀਆ ਹੋਵੇ, ਮੈਨੂੰ ਲੋਕ ਸਭ ਤੋਂ ਵੱਧ ਚਾਹਣ, ਇਹ ਰੇਸ ਕਿੱਥੇ ਮੁੱਕੂਗੀ?
ਸੋਹਣਾ ਲੱਗਾ, ਬਿਲਕੁਲ।
ਮੁੱਕਣੀ ਹੋਈ ਨਹੀਂ।
ਹੂੰ।
ਸਾਰੀ ਜ਼ਿੰਦਗੀ ਦੌੜ ਮੁੱਕਦੀ ਹੈ ਕਿਤੇ? ਅੱਜ ਅੱਜ ਤੋਂ ਦਸ ਸਾਲ ਪਹਿਲਾਂ ਆਪਾਂ ਜਿੱਥੇ ਸੀ, ਆਪਾਂ ਖੁਆਇਸ਼ ਰੱਖਦੇ ਸੀ ਵੀ ਜਿੱਥੇ ਅਸੀਂ ਅੱਜ ਬੈਠੇ ਹਾਂ, ਹਨਾ, ਤੇ ਅੱਜ ਜਿੱਥੇ ਬੈਠੇ ਹਾਂ, ਹੁਣ ਸਾਨੂੰ ਅਗਲੇ ਦਸ ਸਾਲਾਂ ਦੀ ਖੁਆਇਸ਼ ਆ, ਹਨਾ, ਕਿ ਮੈਂ ਇੱਦਾਂ ਦਾ ਹੋ ਜਾਂ, ਮੇਰਾ ਇੰਨਾ ਕੁ ਪਾਊਂਡ weight ਘੱਟ ਜਾਵੇ, ਮੈਂ ਮਤਲਬ ਇੱਦਾਂ ਦੇ ਕੱਪੜੇ ਪਾਉਣ ਵਾਲਾ ਹੋ ਜਾਵਾਂ, ਮੇਰੇ ਵਾਲ ਥੋੜ੍ਹੇ ਜਿਹੇ ਐਂ ਹੋ ਜਾਣ, ਸਕਿਨ ਟੋਨ ਮੇਰਾ ਥੋੜ੍ਹਾ ਜਿਹਾ ਇੱਦਾਂ ਦਾ ਹੋ ਜਾਵੇ, ਫਿਰ ਮੈਂ ਐਂ ਕਰੂੰ, ਹਨਾ।
ਹਾਂ।
ਆਪਾਂ ਮਤਲਬ ਸਾਰੀ ਦਿਹਾੜੀ ਉਹਨਾਂ ਚੀਜ਼ਾਂ ਨੂੰ ਹੀ ਪਲਾਨ ਕਰਦੇ ਰਹਿੰਦੇ ਹਾਂ, ਪਰ ਜੋ ਹੈ ਇਸ ਵੇਲੇ ਉਹਨੂੰ ਅਸੀਂ ਇੰਜੋਏ ਨਹੀਂ ਕਰ ਰਹੇ ਹੈਗੇ।
ਹੂੰ। ਨਾਲੇ ਗੁਰਦੀਪ, ਤੁਸੀਂ ਦੇਖੋ ਵੀ ਕਿਹੜੀ ਚੀਜ਼ ਆ, ਤੁਸੀਂ ਕਦੀ ਕੋਈ ਚੀਜ਼ ਦੇਖੀ ਆ ਵੀ ਜਿਹੜੀ ਢਲਦੀ ਨਹੀਂ?
ਹੂੰ
ਦੁਨੀਆ 'ਚ ਤੁਹਾਨੂੰ ਹਰ ਸ਼ੈ ਦੀ ਗਰੰਟੀ ਮਿਲ ਜੂਗੀ ਵੀ ਜੀ ਇਹ ਚੀਜ਼ ਵੀਹ ਸਾਲ ਚੱਲੂਗੀ, ਹਨਾ, ਵੀਹ ਸਾਲ ਚੱਲੂਗੀ, ਗਰੰਟੀ ਆ ਉਸ ਚੀਜ਼ ਦੀ।
ਹੂੰ
ਪਰ ਉਹਦੀ ਤੁਸੀਂ ਦੇਖੋਗੇ ਵੀ ਉਹਦੇ 'ਚ ਵੀ ਤਬਦੀਲੀ ਆਊਗੀ। ਪਹਿਲੇ ਦਿਨ ਉਹਦੀ ਮੰਨ ਲਓ ਕੋਈ ਮਸ਼ੀਨਰੀ ਆ, ਪਹਿਲੇ ਦਿਨ ਉਹਦੀ ਆਵਾਜ਼ ਦੇਖ ਲਿਓ ਤੇ ਵੀਹ ਸਾਲ ਬਾਅਦ ਉਹਦੀ ਆਵਾਜ਼ ਦੇਖ ਲਿਓ, ਹਨਾ, ਕਿ ਉਹ ਦੱਸਣ ਲੱਗ ਜੂ ਕਿ ਹਾਂ ਮੇਰੀ ਲਾਈਫ ਆ ਜਿਹੜੀ ਉਹ ਪੂਰੀ ਹੋ ਰਹੀ ਆ।
ਹੂੰ ਹੂੰ ਹੂੰ
ਬੰਦੇ 'ਚ ਕਿਉਂ ਨਹੀਂ ਕੋਈ ਚੇਂਜ ਆਊਗਾ? ਅਸੀਂ ਆਪ ਤੁਸੀਂ ਆਪਾਂ ਇੱਕ ਨਾ ਪ੍ਰੋਗਰਾਮ ਕੀਤਾ ਸੀ ਪਾਥੀਆਂ ਜੀਆਂ ਵਾਲਾ, ਤੁਸੀਂ ਆਪਾਂ ਪ੍ਰੋਗਰਾਮ ਜਦ ਦੁਬਾਰਾ ਦੇਖਿਆ ਤੁਸੀਂ ਕਿਹਾ ਹਾਏ ਆਪਾਂ ਕਿੰਨੇ ਛੋਟੇ ਛੋਟੇ ਲੱਗਦੇ ਸੀ।
ਹੂੰ
ਕਿੰਨਾ ਚਿਰ ਹੋਇਆ ਉਹਨੂੰ? ਤਿੰਨ ਸਾਲ ਹੋਏ ਨੇ, ਹਨਾ।
ਤਿੰਨ ਇੱਕ ਸਾਲ।
ਉਹ ਸਾਡੀ ਜ਼ਿੰਦਗੀ ਦੇ ਤਿੰਨ ਸਾਲ ਦੀ ਤਬਦੀਲੀ ਆ।
ਹੂੰ
ਜੇ ਹੁਣ ਅਸੀਂ ਅੱਜ ਦੇ ਪ੍ਰੋਗਰਾਮ 'ਚ ਬੈਠ ਕੇ ਜਾਂ ਇੱਥੇ ਆਫਿਸ 'ਚ ਬੈਠ ਕੇ ਅਸੀਂ ਝੁਰਨ ਲੱਗ ਜਾਈਏ, ਯਾਰ ਅਸੀਂ ਤਾਂ ਤਿੰਨ ਸਾਲ ਪਹਿਲਾਂ ਇੰਨੇ ਸੋਹਣੇ ਸੀਗੇ, ਹੁਣ ਕਿਉਂ ਨਹੀਂ ਉਹੋ ਜਿਹੇ?
ਹੂੰ ਹੂੰ
ਹੋ ਸਕਦਾ ਅੱਜ ਤੋਂ ਤਿੰਨ ਸਾਲ ਬਾਅਦ ਅਸੀਂ ਇਹੋ ਜਿਹੇ ਵੀ ਨਾ ਰਹੀਏ ਜਿਹੋ ਜਿਹੇ ਅਸੀਂ ਅੱਜ ਬੈਠੇ ਹਾਂ, ਹਨਾ।
ਬਿਲਕੁਲ।
ਜੇ ਅਸੀਂ ਇਹਨਾਂ ਚੀਜ਼ਾਂ ਨੂੰ ਫੜ ਕੇ ਰੱਖਣ ਲੱਗ ਜਾਂਗੇ ਨਾ ਕਿ ਮੈਂ ਇਸ ਚੀਜ਼ ਨੂੰ ਇੱਥੇ ਹੀ ਰੋਕ ਲਾਂ, ਮਤਲਬ ਨੋ ਡਾਊਟ ਤੁਸੀਂ ਐਕਸਰਸਾਈਜ਼ ਨਾਲ ਫਿੱਟ ਰਹਿ ਸਕਦੇ ਹੋ, ਤੁਸੀਂ ਕੇਅਰ ਨਾਲ ਸੋਹਣੇ ਰਹਿ ਸਕਦੇ ਹੋ, ਹਨਾ।
ਸਿਹਤਮੰਦ, ਹਾਂ, ਸਿਹਤਮੰਦ ਮਤਲਬ ਆਪਦੀ ਸੰਭਾਲ ਕਰੋ। ਇਹਦੇ ਤੇ ਤਾਂ ਆਪਾਂ ਹਮੇਸ਼ਾ ਹੀ ਗੱਲ ਕਰਦੇ ਹਾਂ ਵੀ ਕਈ ਲੋਕ ਆਪਣੀ ਕੇਅਰ ਕਰਨੀ ਹੀ ਛੱਡ ਦਿੰਦੇ ਨੇਗੇ।
ਹਾਂ। ਬਿਲਕੁਲ।
ਤੁਸੀਂ ਪਰ ਕੇਅਰ ਦੇ ਚੱਕਰ 'ਚ ਇਨਸਿਕਿਉਰਿਟੀਜ਼ ਨਹੀਂ ਨਾ ਹੋਣੀਆਂ ਚਾਹੀਦੀਆਂ, ਤੁਸੀਂ ਆਪਣੀ ਸੰਭਾਲ ਕਰੋ।
ਹਾਂ, ਤੇ ਨਾਲੇ ਜੇ ਤੁਸੀਂ ਆਰਟੀਫਿਸ਼ਲ ਚੀਜ਼ਾਂ ਨਾਲ ਉਹਨੂੰ ਮੇਨਟੇਨ ਕਰਨਾ ਚਾਹੁੰਦੇ ਹੋ ਵੀ ਸਿਰਫ ਆਹ ਕਰੀਮ ਹੀ ਮੈਨੂੰ ਸੋਹਣਾ ਕਰ ਸਕਦੀ ਆ, ਫਲਾਣੀ ਜਗ੍ਹਾ ਤੇ ਮੈਂ ਜਾਊਂਗਾ।
ਹਾਂ,
ਆਪਾਂ ਵੀ ਕਈ ਵਾਰੀ ਆਪਣੇ ਵਾਲ ਕਟਾ ਕੇ ਆਉਂਦੇ ਹਾਂ, ਇੱਕ ਦਿਨ ਵਧੀਆ ਜੇ ਕਰ ਦਿੰਦੇ ਨੇ, ਇੰਨੀ ਗੁੱਡ ਜਿਹੀ ਫੀਲਿੰਗ ਆਉਂਦੀ ਹੈ ਨਾ, ਦੂਜੇ ਦਿਨ ਤੁਸੀਂ ਦੇਖੋਗੇ ਅਸੀਂ ਉਹੋ ਜਿਹੇ ਹੀ ਹੁੰਦੇ ਹਾਂ।
ਉਹੋ ਜਿਹੇ ਹੁੰਦੇ ਆ।
ਕਈ ਵਾਰੀ ਨਾ ਗੁਰਦੀਪ, ਅਸੀਂ ਕਿਸੇ ਇਵੈਂਟ ਲਈ ਇੰਨਾ ਜ਼ਿਆਦਾ ਖਰਚਾ ਕਰ ਦਿੰਦੇ ਹਾਂ, ਮੰਨ ਲਓ ਕਿਸੇ ਦਾ ਵਿਆਹ ਹੈ ਜਾਂ ਕਿਸੇ ਅਸੀਂ ਕਿਸੇ ਪ੍ਰੋਗਰਾਮ 'ਤੇ ਜਾਣਾ, ਹੁਣ ਜਿੱਥੇ ਅਸੀਂ ਜਾ ਰਹੇ ਹੁੰਦੇ ਹਾਂ ਸਾਨੂੰ ਉੱਥੇ ਸਾਰੇ ਜਾਣਦੇ ਹੁੰਦੇ ਆ, ਸਾਡੇ ਹੀ ਰਿਸ਼ਤੇਦਾਰ ਹੁੰਦੇ ਆ, ਸਾਡੇ ਉਹ ਭੈਣ ਭਰਾ ਹੁੰਦੇ ਆ ਜਿਨ੍ਹਾਂ ਨੇ ਸਾਨੂੰ ਦੇਖਿਆ ਹੁੰਦਾ ਅਸਲੀ ਅਸੀਂ ਕਿਵੇਂ ਦੇ ਹਾਂ, ਸਾਡਾ ਹੀ ਘਰ ਵਾਲਾ ਜਿਹੜਾ ਸਾਡੇ ਨਾਲ ਜਾ ਰਿਹਾ ਹੁੰਦਾ, ਉਹੀ ਮਤਲਬ ਬੰਦੇ ਦੇ ਨਾਲ ਵੀ ਉਹੀ ਲੇਡੀ ਜਾ ਰਹੀ ਹੁੰਦੀ ਆ।
ਹੂੰ
ਪਰ ਉੱਥੇ ਤੁਸੀਂ ਦੇਖੋ ਵੀ ਅਸੀਂ ਕਿੰਨੇ ਐਫਰਟਸ ਲਾ ਦਿੰਦੇ ਹਾਂ, ਹਨਾ, ਤੇ ਜਦ ਕਿ ਮਿਲਣਾ ਅਸੀਂ ਉਹਨਾਂ ਨੂੰ ਹੀ ਹੁੰਦਾ ਜਿਹੜਾ ਸਾਨੂੰ ਓਰੀਜਨਲੀ ਜਾਣਦੇ ਆ, ਤੇ ਫਿਰ ਅਸੀਂ ਸੱਚੀ ਓਰੀਜਨਲ ਕਿਉਂ ਨਹੀਂ ਹੋ ਸਕਦੇ?
ਹੂੰ
ਮੈਨੂੰ ਨਹੀਂ ਪਤਾ ਕਿ ਲੋਕ ਕੀ ਸੋਚਦੇ ਆ, ਪਰ ਜਦੋਂ ਆਪਾਂ ਵਿਆਹ ਸ਼ਾਦੀਆਂ ਜਾਂਦੇ ਹਾਂ, ਜਿਹਨੇ ਸਭ ਤੋਂ ਘੱਟ ਮੇਕਅਪ ਕੀਤਾ ਹੋਊ, ਜਿਹੜਾ ਥੋੜ੍ਹਾ ਸਿੰਪਲ ਜਿਹਾ ਹੋਊਗਾ, ਆਪਾਂ ਨੂੰ ਹਮੇਸ਼ਾ ਉਹ ਬੰਦਾ ਅਟਰੈਕਟ ਕਰਦਾ। ਮੈਨੂੰ ਤਾਂ ਹਮੇਸ਼ਾ ਉਹ ਬੰਦਾ ਵਧੀਆ ਲੱਗਦਾ।
ਹੂੰ ਹੂੰ
ਅਤੇ ਜਿਹੜਾ ਬੰਦਾ ਤੁਸੀਂ ਜਿਵੇਂ ਕਹਿੰਦੇ ਵੀ ਹੱਸ ਵੀ ਨਹੀਂ ਸਕਦਾ, ਉਹਨੇ ਕੀ ਸੋਚਿਆ ਵੀ ਉਸ ਪ੍ਰੋਗਰਾਮ 'ਤੇ ਮੈਂ ਕਿੰਨਾ ਕੁ ਇੰਜੋਏ ਕੀਤਾ, ਹੈ ਨਾ।
ਹੂੰ
ਇਹ ਦੌੜ ਕਦੇ ਨਹੀਂ ਖਤਮ ਹੋਣੀ। ਤੁਸੀਂ ਦੇਖੋ ਵੀ ਜਿਵੇਂ ਵਿੱਚੋਂ ਦੀ ਜ਼ੀਰੋ ਫਿਗਰ ਉਹ ਜਿਹੜਾ ਹੈ ਨਾ ਆਇਆ ਸੀਗਾ ਟਰੈਂਡ, ਕਿੰਨੀਆਂ ਕੁੜੀਆਂ ਨੇ ਕਹਿੰਦੇ ਮਤਲਬ ਸੋਕਾ ਹੀ ਪਾ ਲਿਆ ਸੀਗਾ ਸਰੀਰ ਨੂੰ, ਹੈ ਨਾ। ਅਤੇ ਫਿਰ ਕਿਵੇਂ ਹੁਣ ਮੋਟੇ ਮੋਟੇ ਬੁੱਲਾਂ ਦਾ ਰਿਵਾਜ ਆ ਗਿਆ ਨਾ, ਹੁਣ ਲੋਕ ਜਾ ਜਾ ਕੇ ਟੀਕੇ ਲਵਾਈ ਜਾਂਦੇ ਨੇ। ਹੁਣ ਕਿੰਨੀਆਂ ਐਕਟਰੈਸ ਨੇ, ਚਲੋ ਹੋ ਸਕਦਾ ਉਹਨਾਂ ਦੀ ਜ਼ਰੂਰਤ, ਉਹ ਕਹਿੰਦੇ ਨੇ ਏਜਿੰਗ ਨੂੰ ਰੋਕ ਲਈਏ, ਉਹ ਇੱਥੋਂ ਫਿਲਰਸ ਕਰਾਈ ਜਾਂਦੇ, ਉਹ ਕਿੰਨੇ ਭੈੜੇ ਲੱਗਦੇ ਆ ਨਾ।
ਚੀਕ ਪਫ। ਹੂੰ ਹੂੰ
ਕਈ ਇੱਦਾਂ ਦੇ ਲੋਕ ਨੇ ਜਿਹੜੇ ਉਹ ਫਿਰ ਆਈਬਰੋਜ਼ ਕਰਾਉਂਦੇ ਨੇ ਨਾ, ਉਹ ਫਿਲਿੰਗ ਕਰਾਉਂਦੇ ਨੇ, ਫਿਰ ਉਹ ਦੱਸਣਗੇ ਵੀ ਹਰ ਛੇ ਮਹੀਨੇ ਬਾਅਦ ਜਾਣਾ ਪੈਂਦਾ ਨਾ।
ਹੂੰ ਹੂੰ
ਹੁਣ ਜੇ ਮੈਨੂੰ ਇਹੀ ਫਿਕਰ ਰਵੇ ਵੀ ਇਹ ਡਾਈ <laughs> ਮੇਰੀ ਉਤਰ ਰਹੀ ਹੈ ਅਤੇ ਮੈਨੂੰ ਛੇ ਮਹੀਨੇ ਬਾਅਦ ਜਾਣਾ ਪਵੇ, ਮੇਰੇ ਮੈਨੂੰ ਲੱਗਦਾ ਵੀ ਮੇਰੇ ਤਾਂ ਛੇ ਮਹੀਨੇ ਨਹੀਂ ਸਾਹ ਹੋਊਗਾ ਮੇਰੀ ਜ਼ਿੰਦਗੀ ਨੂੰ, ਹੈ।
ਮੈਂ ਵੀ।